ਪਿਛਲੇ ਦਿਨੀ ਇੱਕ ਨਾਮ ਪੰਜਾਬੀ ਮੀਡੀਆ 'ਚ ਹੀ ਨਹੀਂ, ਨੈਸ਼ਨਲ ਮੀਡੀਆ ਦੇ ਵਿੱਚ ਵੀ ਸੁਰਖੀਆਂ ਬਣਿਆ ਰਿਹਾ। ਨਾਮ ਸੀ ਅਰਸ਼ ਡਾਲਾ ਦਾ। ਇਹ ਨਾਮ ਐਸਾ ਨਾਮ ਜਿਹਦਾ ਜ਼ਿਕਰ ਜੇ ਤੁਸੀਂ ਦੇਖੋਗੇ ਤਾਂ ਉੱਪਰੋਂ ਥੱਲੇ ਤਿੰਨ ਪੰਜਾਬ 'ਚ ਵਾਪਰੀਆਂ ਘਟਨਾਵਾਂ 'ਚ ਵੀ ਗੂੰਜਦਾ ਰਿਹਾ। ਪਹਿਲੀ ਵੱਡੀ ਘਟਨਾ ਸੀ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ, ਜੋ ਕਿਸੇ ਵੇਲੇ ਦੀਪ ਸਿੱਧੂ ਦਾ ਸਾਥੀ ਸੀ, ਅੰਮ੍ਰਿਤਪਾਲ ਸਿੰਘ ਦਾ ਵਿਚਾਰਕ ਵਿਰੋਧੀ ਸੀ। ਫਿਰ ਉਸ ਤੋਂ ਬਾਅਦ ਉਸ ਦਾ ਜਦੋਂ ਕਤਲ ਹੁੰਦਾ ਹੈ ਤਾਂ ਅਰਸ਼ ਡਾਲਾ ਕਥਿਤ ਤੌਰ ਤੇ ਦਾਅਵਾ ਕਰਦਾ ਹੈ ਕਿ ਇਸਨੇ ਕੁਝ ਫੋਟੋਆਂ ਐਡਿਟ ਕੀਤੀਆਂ ਸਨ, ਮੈਂ ਜਦ ਵਰਜਿਆ ਤੇ ਮੈਨੂੰ ਮੰਦਾ ਚੰਗਾ ਬੋਲਿਆ। ਪਰ ਇਸ ਮਾਮਲੇ 'ਚ ਵੱਡੀ ਅਪਡੇਟ ਇਹ ਸੀਗੀ ਕਿ ਐਨ ਆਈ ਏ ਨੇ ਇੱਥੇ ਆ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਕਿਉਂ? ਕਿਉਂਕਿ ਦੋ ਸ਼ੂਟਰ ਗੁਰਪ੍ਰੀਤ ਸਿੰਘ ਹਰੀਨੌ ਨੂੰ ਮਾਰਨ ਵਾਲੇ ਫੜੇ ਗਏ। ਉਹ ਜਿਸ ਤਰੀਕੇ ਨਾਲ ਫੜੇ ਗਏ, ਉਹ ਵੀ ਇੱਕ ਕਹਿ ਲਓ ਕਿ ਬਹੁਤ ਵੱਡੀ ਕਹਾਣੀ ਹੈ। ਦੱਸਦੇ ਆ ਕਿ ਇਨਪੁਟ ਪੁਲਿਸ ਦੇ ਕੋਲ ਬਾਹਰੋਂ ਆਈ ਸੀਗੀ। ਦੂਜੀ ਚੀਜ਼, ਇੱਕ ਘਟਨਾ ਹੋਰ ਵਾਪਰਦੀ ਹੈ। ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਪੈਟਰੋਲ ਪੰਪ ਤੇ ਗ੍ਰਨੇਡ ਸੁੱਟਿਆ ਜਾਂਦਾ ਹੈ। ਇਹ ਸਤਾਈ ਅਠਾਈ ਅਕਤੂਬਰ ਦੀ ਰਾਤ ਦੀ ਗੱਲ ਆ। ਇਹ ਵੀ ਬਹੁਤ ਵੱਡੀ ਘਟਨਾ ਸੀ। ਇੱਕ ਹੋਰ ਘਟਨਾ ਵਾਪਰਦੀ ਹੈ, ਮੱਧ ਪ੍ਰਦੇਸ਼ ਦੇ ਵਿੱਚ ਜਾ ਕੇ ਇੱਕ ਸਿੱਖ ਨੌਜਵਾਨ ਨੂੰ ਮਾਰਿਆ ਜਾਂਦਾ ਹੈ। ਇਹ ਜਿਹੜਾ ਨੌਜਵਾਨ ਸੀਗਾ, ਹੁਣ ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਦਾ ਮਾਮਲਾ ਹੈ ਉਹਦਾ ਪਿਛੋਕੜ, ਕਿਉਂਕਿ ਪੀੜਤ ਇਹ ਕਹਿ ਰਹੇ ਆ ਕਿ ਅਸਲ ਦੇ ਵਿੱਚ ਇਹ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਦਾ ਸੀ, ਸਾਜ਼ਿਸ਼ਨ ਇਸ ਨੂੰ ਮਰਵਾਇਆ ਗਿਆ। ਤਾਂ ਦੂਜੇ ਪਾਸੇ ਅਰਸ਼ ਡਾਲਾ ਕਹਾਣੀ ਕਥਿਤ ਤੌਰ ਤੇ ਕੋਈ ਦੂਸਰੀ ਦੱਸਦਾ ਹੈ। ਇਹ ਜਿਹੜਾ ਪੈਟਰੋਲ ਪੰਪ ਵਾਲਾ ਮਾਮਲਾ ਸੀ, ਇਹ ਜੁੜਦਾ ਸੀਗਾ ਫਿਰੌਤੀ ਨਾਲ ਜਾਂ ਕਹ ਲਓ ਵਸੂਲੀ ਨਾਲ। ਇਹ ਵੀ ਸਾਫ਼ ਹੋ ਗਿਆ, ਯਾਨੀ ਇਹ ਵੀ ਅਰਸ਼ ਡਾਲਾ ਦੇ ਹੀ ਜ਼ਿੰਮੇ ਲੱਗਾ। ਇੱਕ ਚੀਜ਼ ਹੋਰ ਵਾਪਰਦੀ ਹੈ ਸਾਹਿਬ, ਜਿਹੜੀ ਮੱਧ ਪ੍ਰਦੇਸ਼ ਵਾਲੀ ਹੈ। ਇਹ ਕਹਾਣੀ ਕਾਫੀ ਦਿਲਚਸਪ ਸੀਗੀ। ਦਰਅਸਲ ਜਿਹੜਾ ਮਰਨ ਵਾਲਾ, ਜਿਹੜਾ ਮ੍ਰਿਤਕ ਹੈ ਜਸਵੰਤ ਜੱਸੀ, ਐਕਚੁਅਲ 'ਚ ਇਹਨੇ ਮਰਡਰ ਕੀਤਾ ਸੀਗਾ ਆਪਣੀ ਘਰਵਾਲੀ ਦੇ ਮਾਮੇ ਦੇ ਮੁੰਡੇ ਦਾ। ਇਹ ਉਹਨਾਂ ਦੇ ਪਰਿਵਾਰ 'ਚ ਜਾਂਦਾ ਪਰਿਵਾਰ 'ਚ ਜਾਂਦਾ ਹੈ, ਰਾਤ ਰਹਿੰਦਾ ਹੈ ਤੇ ਉਸੇ ਕਮਰੇ 'ਚ ਪੈਂਦਾ ਹੈ ਜਿਸ ਕਮਰੇ 'ਚ ਇਹਦਾ ਸਾਲਾ ਪਿਆ ਸੀਗਾ, ਉਹਨੂੰ ਮਾਰ ਦਿੰਦਾ ਹੈ। ਸੁਖਵਿੰਦਰ ਸ਼ਾਇਦ ਉਹਦਾ ਨਾਮ ਸੀਗਾ, ਉਸ ਨੂੰ ਮਾਰ ਦਿੰਦਾ ਤੇ ਬਾਅਦ ਦੇ ਵਿੱਚ ਜੋ ਮਾਮਾ ਸਹੁਰਾ ਸੀ, ਮਾਮਾ ਮਾਮੀ ਸੱਸ ਸੀ, ਉਹਨਾਂ ਨੂੰ ਵੀ ਗੋਲੀ ਮਾਰਦਾ, ਪਰ ਉਹ ਬਚ ਗਏ। ਇੱਕ ਤੇਰਾਂ ਸਾਲ ਦੀ ਉੱਥੇ ਹੋਰ ਬੱਚੀ ਸੀ ਜੋ ਫਰਿੱਜ ਦੇ ਉਹਲੇ ਲੁਕ ਗਈ ਸੀਗੀ। ਉਸ ਕੇਸ ਦੇ ਵਿੱਚ ਇਹਨੂੰ ਦੋ ਹਜ਼ਾਰ ਅਠਾਰਾਂ 'ਚ ਉਮਰ ਕੈਦ ਹੋ ਗਈ ਸੀ। ਇਹ ਪੈਰੋਲ ਤੇ ਆਇਆ ਸੀਗਾ, ਪਿਛਲੇ ਦਿਨ ਹੀ ਰਿਹਾਅ ਹੋਇਆ ਸੀਗਾ। ਜਿਹੜਾ ਸੁਖਵਿੰਦਰ ਸੀਗਾ, ਯਾਨੀ ਜਿਸ ਸਾਲੇ ਨੂੰ ਇਹਨੇ ਮਾਰਿਆ ਸੀਗਾ ਆਪਦੇ ਨੂੰ, ਉਹਦਾ ਇੱਕ ਵੱਡਾ ਭਰਾ ਕੈਨੇਡਾ 'ਚ ਰਹਿੰਦਾ ਸੀਗਾ, ਸਤਪਾਲ ਉਹਦਾ ਨਾਮ ਆ। ਇਹ ਸਾਰਾ ਕੁਝ ਸਤਪਾਲ ਨੇ ਹੀ ਦੱਸਦੇ ਆ ਕਿ ਕਰਵਾਇਆ, ਜਿਹੜਾ ਅਗਾਂਹ ਜਾ ਕੇ ਅੰਜਾਮ ਦਿੱਤਾ ਜਾਂਦਾ ਹੈ। ਤੇ ਸ਼ੂਟਰ ਉਹੀ ਨੇ ਜਿਹੜੇ ਗੁਰਪ੍ਰੀਤ ਸਿੰਘ ਹਰੀਨੌ ਨੂੰ ਮਾਰ ਕੇ ਨਿਕਲੇ ਸੀਗੇ। ਮਤਲਬ ਸਥਿਤੀ ਸਾਫ਼ ਹੋ ਜਾਂਦੀ ਹੈ, ਸਪਸ਼ਟ ਹੋ ਜਾਂਦੀ ਹੈ ਕਿ ਉਹ ਕਤਲ ਜਿਹੜਾ ਮੱਧ ਪ੍ਰਦੇਸ਼ ਦੇ ਡਬਰਾ ਦੇ ਨੇੜੇ ਹੋਇਆ, ਵੈਸੇ ਡਬਰਾ ਕਸਬਾ ਹੈ, ਡਬਰਾ ਦੇ ਨੇੜੇ ਹੀ ਹੋਇਆ, ਉਸ ਇਲਾਕੇ 'ਚ ਹੀ ਹੋਇਆ। ਇਹ ਜੱਸੀ ਦੀ ਉੱਥੇ ਜ਼ਮੀਨ ਸੀਗੀ, ਇਹਨਾਂ ਦੀ ਸਤਪਾਲ ਹੋਰਾਂ ਦੀ ਵੀ ਜ਼ਮੀਨ ਸੀਗੀ। ਇਹ ਤੇ ਫਿਰ ਇੱਥੋਂ ਵੇਚ ਵੱਟ ਕੇ ਆਪਦੇ ਮਾਂ ਪਿਓ ਨੂੰ ਵੀ ਸਤਪਾਲ ਨੇ ਉੱਥੇ ਬੁਲਾ ਲਿਆ। ਤੇ ਦੱਸਦੇ ਆ ਕਿ ਉਹਨੇ ਆਪਣੇ ਇੱਕ ਕਜ਼ਨ ਬ੍ਰਦਰ ਦੀ ਇੱਥੇ ਡਿਊਟੀ ਲਾ ਕੇ ਸਾਰਾ ਕੁਝ ਕੀਤਾ, ਕਰਵਾਇਆ, ਰੇਕੀ ਵਗੈਰਾ, ਤੇ ਉਧਰੋਂ ਫਿਰ ਹਾਇਰ ਕਰਕੇ ਬੰਦੇ ਜਿਹੜੇ ਸੀਗੇ ਇਹ ਘਟਨਾ ਨੂੰ ਅੰਜਾਮ ਦਵਾਇਆ ਗਿਆ। ਯਾਨੀ ਇਹ ਇੱਕ ਪਰਿਵਾਰਕ ਦੁਸ਼ਮਣੀ ਦਾ ਜਾਂ ਰਿਸ਼ਤੇਦਾਰੀ ਦੀ ਦੁਸ਼ਮਣੀ ਦਾ ਸਿੱਟਾ ਸੀ। ਇਹਨਾਂ ਸਾਰੀਆਂ ਚੀਜ਼ਾਂ 'ਚ ਅਰਸ਼ ਡਾਲਾ ਦਾ ਨਾਮ ਹਾਲੇ ਚੱਲ ਹੀ ਰਿਹਾ ਸੀਗਾ। ਕੈਨੇਡਾ ਦੇ ਵਿੱਚੋਂ ਖਬਰ ਆ ਜਾਂਦੀ ਕਿ ਅਰਸ਼ ਡਾਲਾ ਨੂੰ ਗ੍ਰਿਫਤਾਰ ਕਰ ਲਿਆ। ਅੱਜ ਦੀ ਖਬਰ, ਜਿਸ ਵੇਲੇ ਅਸੀਂ ਇਹ ਵੀਡੀਓ ਤੁਹਾਡੇ ਵਾਸਤੇ ਰਿਕਾਰਡ ਕਰ ਰਹੇ ਹਾਂ, ਅਰਸ਼ ਡਾਲਾ ਬਾਰੇ ਦੋ ਵੱਡੀਆਂ ਖਬਰਾਂ ਨੇ। ਇੱਕ ਤੇ ਇਹ ਆ ਕਿ ਅਰਸ਼ ਡਾਲਾ ਨੂੰ ਜ਼ਮਾਨਤ ਨਹੀਂ ਮਿਲੀ। ਆਮ ਤੌਰ ਤੇ ਕੈਨੇਡਾ 'ਚ ਜ਼ਮਾਨਤ ਮਿਲ ਜਾਂਦੀ ਹੈ। ਦਰਜਨ ਦੇ ਕਰੀਬ ਚਾਰਜਸ ਜਿਹੜੇ ਲਾਏ ਗਏ ਨੇ, ਉਹਦੇ 'ਚ ਨਜਾਇਜ਼ ਹਥਿਆਰ ਰੱਖਣਾ ਜਾਂ ਕਹਿ ਲਓ ਕਿ ਗੋਲੀ ਚਲਾਉਣਾ ਇਤਿਆਦਿਕ। ਪਰ ਸਭ ਤੋਂ ਵੱਡੀ ਗੱਲ ਹੈ ਕਿ ਜ਼ਮਾਨਤ ਇਸ ਕਰਕੇ ਨਹੀਂ ਦਿੱਤੀ ਗਈ ਕਿਉਂਕਿ ਕਿਤੇ ਨਾ ਕਿਤੇ ਕੋਰਟ ਨੂੰ ਇਹ ਲੱਗ ਰਿਹਾ ਸੀਗਾ ਕਿ ਜਿਹੜਾ ਉਕਤ ਮੁਲਜ਼ਮ ਹੈ ਉਹ ਦੇਸ਼ ਛੱਡ ਕੇ ਨਿਕਲ ਸਕਦਾ ਹੈ। ਜਦੋਂ ਇਸ ਤਰ੍ਹਾਂ ਦਾ ਸ਼ੱਕ ਸ਼ੁਬਾ ਅਦਾਲਤਾਂ ਦੇ ਜ਼ਿਹਨ 'ਚ ਚੱਲਦਾ ਤਾਂ ਜ਼ਮਾਨਤ ਕਈ ਵਾਰ ਮੁਸ਼ਕਲ ਹੋ ਜਾਂਦੀ ਹੈ। ਫਿਰ ਅਰਸ਼ ਡਾਲਾ ਨੂੰ ਮਿਲਟਨ ਦੀ ਉਸ ਜੇਲ੍ਹ ਦੇ ਵਿੱਚ ਘੱਲਿਆ ਗਿਆ ਹੈ ਜਿੱਥੇ ਖਤਰਨਾਕ ਅਪਰਾਧੀ ਰੱਖੇ ਜਾਂਦੇ ਆ। ਇਹਨਾਂ ਨੂੰ ਰੱਖਿਆ ਵੀ ਸੈਪਰੇਟ ਗਿਆ ਹੈ।
ਉਧਰੋਂ ਇੰਡੀਆ ਨੇ ਹਵਾਲਗੀ ਵਾਸਤੇ ਯਤਨ ਸ਼ੁਰੂ ਕਰ ਦਿੱਤੇ ਆ। ਦੋ ਹਜ਼ਾਰ ਤੇਈ ਦੇ ਵਿੱਚ ਹੀ ਕੈਨੇਡਾ ਨੇ ਅਰਸ਼ ਡਾਲਾ ਦੀਆਂ ਜੋ ਇੱਥੇ ਅੰਜਾਮ ਦਿੱਤੀਆਂ ਜਰਾਇਮ ਗਤੀਵਿਧੀਆਂ ਨੇ, ਉਹਨਾਂ ਦਾ ਬਿਊਰਾ ਵੀ ਮੰਗਿਆ ਸੀ, ਇਹਨਾਂ ਨੇ ਦੇ ਦਿੱਤਾ ਸੀਗਾ। ਹੁਣ ਅਰਸ਼ ਡਾਲਾ ਬਾਰੇ ਪੰਜਾਬ ਪੁਲਿਸ ਵੀ ਐਕਟਿਵ ਹੈ। ਪੰਜਾਬ ਪੁਲਿਸ ਨੂੰ ਲੱਗਦਾ ਹੈ, ਕਿਉਂਕਿ ਦੇਖੋ ਤਿੰਨ ਚਾਰ ਨੇ ਜੋ ਇਸ ਵੇਲੇ ਪੰਜਾਬ ਦੇ ਵਿੱਚੋਂ ਬਹੁਤ ਵੱਡੀ ਰਕਮ ਹਾਸਲ ਕਰਦੇ ਆ ਵਸੂਲੀਆਂ ਦੇ ਰੂਪ 'ਚ, ਚਾਹੇ ਉਹ ਲੰਡਾ ਹਰੀਕੇ, ਚਾਹੇ ਅਰਸ਼ ਡਾਲਾ, ਚਾਹੇ ਲਾਰੈਂਸ ਗੈਂਗ, ਮਤਲਬ ਇਹ ਤਿੰਨ ਚਾਰ ਤਾਂ ਬਹੁਤ ਮੇਨ ਨੇ। ਹੁਣ ਪੰਜਾਬ ਪੁਲਿਸ ਨੂੰ ਵੀ ਲੱਗਦਾ ਕਿ ਅਰਸ਼ ਡਾਲੇ ਦਾ ਨੈਟਵਰਕ ਤੋੜਿਆ ਜਾ ਸਕਦਾ ਹੈ, ਕਿਉਂਕਿ ਇਹ ਵੀ ਬਹੁਤ ਵੱਡਾ ਨੈਟਵਰਕ ਰੱਖਦੇ ਆ, ਯਾਨੀ ਅਰਸ਼ ਡਾਲੇ ਹੋਰੀ ਬਹੁਤ ਵੱਡਾ ਨੈਟਵਰਕ ਰੱਖਦੇ ਆ ਕਿ ਹੁਣ ਤੋੜਿਆ ਜਾ ਸਕਦਾ ਹੈ। ਪੰਜਾਬ ਪੁਲਿਸ ਇੱਥੇ ਐਕਟਿਵ ਹੈ ਤੇ ਉੱਤੇ ਏਜੰਸੀਆਂ ਐਕਟਿਵ ਆ ਕਿ ਕੈਨੇਡਾ ਨੂੰ ਹੁਣ ਬੈਕਫੁੱਟ ਤੇ ਵੀ ਧੱਕਿਆ ਜਾ ਸਕਦਾ ਹੈ ਅਤੇ ਅਰਸ਼ ਡਾਲਾ ਦੀ ਹਵਾਲਗੀ ਵੀ ਪ੍ਰੋਸੈਸ 'ਚ ਪਾਈ ਜਾ ਸਕਦੀ ਹੈ। ਇਹ ਦੋ ਵੱਡੀਆਂ ਖਬਰਾਂ ਅੱਜ ਹੀ ਪੜ੍ਹਨ ਨੂੰ, ਸੁਣਨ ਨੂੰ ਮਿਲੀਆਂ ਨੇ। ਹੁਣ ਅਰਸ਼ ਡਾਲੇ ਤੇ ਆਈਏ ਕਿ ਅਰਸ਼ ਡਾਲਾ ਕੌਣ? ਸਰ, ਸਧਾਰਨ ਸਟੂਡੈਂਟ ਸੀਗਾ, ਸਧਾਰਨ ਘਰ ਦਾ ਬੱਚਾ ਸੀਗਾ, ਪੜ੍ਹਦਾ ਸੀਗਾ। ਜਿਵੇਂ ਆਮ ਤੌਰ ਤੇ ਬੱਚੇ ਲੜਾਈ ਝਗੜੇ 'ਚ ਕਈ ਵਾਰ ਸ਼ਾਮਲ ਹੋ ਜਾਂਦੇ ਆ। ਇੱਕ ਪਰਚਾ ਹੋਇਆ, ਇੱਕ ਐਫ ਆਈ ਆਰ ਹੋਈ, ਉਸ ਤੋਂ ਬਾਅਦ ਅਰਸ਼ ਡਾਲਾ ਨੂੰ ਘਰ ਵਾਲਿਆਂ ਨੇ ਸੋਚਿਆ ਕਿ ਬਾਹਰ ਭੇਜ ਦਈਏ, ਪਰ ਉਦੋਂ ਤੱਕ ਅਰਸ਼ ਡਾਲਾ ਦਾ ਬਹਿਣ ਉੱਠਣ ਕਾਫੀ ਵੱਡੇ ਕਹਿ ਲਓ ਕਿ ਦਾਇਰੇ 'ਚ ਹੋ ਚੁੱਕਾ ਸੀਗਾ। ਉਹ ਤੋਂ ਬਾਅਦ ਜਦੋਂ ਇਹ ਚਲਾ ਗਿਆ, ਇਹ ਵੀ ਖਬਰਾਂ ਆਉਂਦੀਆਂ ਨੇ ਕਿ ਪੇਪਰ ਮੈਰਿਜ ਹੋਈ ਸੀ, ਕੁੜੀ ਰਾਜਸਥਾਨ ਦੀ ਸੀ, ਗੰਗਾ ਨਗਰ ਬੰਨੀ ਦੀ, ਚਲੋ ਘਰ ਵਸ ਗਿਆ, ਜੋ ਵੀ ਹੋਇਆ। ਉਸ ਤੋਂ ਬਾਅਦ ਉਸ ਤੋਂ ਬਾਅਦ ਜੋ ਹੋਇਆ, ਅਰਸ਼ ਡਾਲਾ ਦੀ ਬੜੀ ਨੇੜਤਾ ਹੁੰਦੀ ਸੀ ਸੁੱਖਾ ਲੰਮਾ। ਇਹ ਅੱਜ ਦੀ ਜੋ ਆਪਾਂ ਖਬਰਸਾਰ ਲੈਂਦੇ ਆ ਨਾ, ਉਹਦੇ ਵਿੱਚ ਤੇ ਨਾਮ ਕਿਤੇ ਤੁਹਾਨੂੰ ਸ਼ਾਇਦ ਨਾ ਪੜ੍ਹਨ ਸੁਣਨ ਨੂੰ ਮਿਲੇ, ਪਰ ਜਗਰਾਉਂ ਏਰੀਏ 'ਚ, ਇਸ ਏਰੀਏ 'ਚ ਸੁੱਖਾ ਲੰਮੇ ਦੀ ਬਹੁਤ ਜ਼ਿਆਦਾ ਕਹਿ ਲਓ ਕਿ ਬਾਈ ਇੱਕ ਡਰਾਵਨੀ ਇਮੇਜ ਸੀਗੀ, ਅਰਸ਼ ਡਾਲੇ ਦਾ ਨੇੜੂ ਸੀ। ਫਿਰ ਇਹਨਾਂ ਦੋਨਾਂ 'ਚ ਮਤਭੇਦ ਹੋ ਗਏ। ਸੁੱਖਾ ਲੰਮਾ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਭੱਜ ਗਿਆ, ਭਗੌੜਾ ਵਗੈਰਾ ਵਗੈਰਾ। ਤਾਂ ਫਿਰ ਅਰਸ਼ ਡਾਲਾ ਨੇ ਇੱਕ ਬਹੁਤ ਖਤਰਨਾਕ ਕਦਮ ਚੁੱਕਿਆ। ਅਰਸ਼ ਡਾਲਾ ਉੱਥੋਂ ਆਉਂਦਾ, ਉੱਥੋਂ ਆ ਕੇ ਸੁੱਖੇ ਨੂੰ ਮਾਰਦਾ, ਸ਼ਾਇਦ ਜ਼ਹਿਰ ਦੇ ਕੇ ਮਾਰਿਆ ਗਿਆ। ਫਿਰ ਉਹਦੀ ਲਾਸ਼ ਨੂੰ ਖੁਰਦ-ਬੁਰਦ ਕਰ ਦਿੱਤਾ ਜਾਂਦਾ ਹੈ। ਤੇ ਕਮਾਲ ਦੀ ਗੱਲ ਹੈ ਕਿ ਸੁੱਖਾ ਲੰਮਾ ਦੇ ਨਾਮ ਤੇ ਹੀ ਵਸੂਲੀਆਂ ਦੀ ਖੇਡ ਖੇਡੀ ਜਾਂਦੀ ਹੈ। ਤੇ ਉਸ ਤੋਂ ਬਾਅਦ ਅਰਸ਼ ਡਾਲਾ ਬਹੁਤ ਸੇਫਲੀ ਆਰਾਮਦਾਇਕ ਤਰੀਕੇ ਦੇ ਨਾਲ ਵਾਪਸ ਪਰਤ ਜਾਂਦਾ ਹੈ। ਇਹ ਬਹੁਤ ਖਤਰਨਾਕ ਕਹਾਣੀ ਸੀਗੀ ਉਸ ਵੇਲੇ ਕਿ ਜਿਸ ਤਰੀਕੇ ਨਾਲ ਸੁੱਖੇ ਲੰਬੇ ਨੂੰ ਮਾਰਿਆ ਗਿਆ, ਫਿਰ ਉਹਦੇ ਨਾਮ ਤੇ ਹੀ ਸਾਲ ਡੇਢ ਸਾਲ ਸਭ ਕੁਝ ਚੱਲਦਾ ਰਿਹਾ ਸੀ। ਬਾਅਦ ਦੇ ਵਿੱਚ ਅਰਸ਼ ਡਾਲਾ ਜਦੋਂ ਖੁੱਲ੍ਹ ਕੇ ਜ਼ਿੰਮੇਵਾਰੀਆਂ ਲੈਣ ਲੱਗ ਪਿਆ, ਕਹਾਣੀ ਖੁੱਲ੍ਹ ਗਈ, ਸਭ ਕੁਝ ਸਾਫ਼ ਹੋ ਗਿਆ, ਫਿਰ ਆਡੀਓ ਵਗੈਰਾ ਵੀ ਤੁਸੀਂ ਦੇਖਿਆ ਹੋਣਾ ਕਥਿਤ ਤੌਰ ਤੇ ਆਉਂਦੀਆਂ ਨੇ। ਬਾਅਦ ਦੇ ਵਿੱਚ ਭਾਰਤ ਨੇ ਇਸ ਨੂੰ ਅੱਤਵਾਦੀਆਂ ਦੀ ਸੂਚੀ 'ਚ ਪਾ ਦਿੱਤਾ ਸੀਗਾ। ਸਮਝਿਆ ਜਾਂਦਾ ਕਿ ਗਰਮ ਖਿਆਲੀਆਂ ਦੇ ਨਾਲ ਜਾਂ ਕਹਿ ਲਓ ਕਿ ਪ੍ਰੋ ਖਾਲਿਸਤਾਨੀਆਂ ਦੇ ਨਾਲ ਇਹਦਾ ਬਹੁਤ ਜ਼ਿਆਦਾ ਲਿੰਕ ਹੈ। ਇਸੇ ਕਰਕੇ ਹੀ ਅਰਸ਼ ਡਾਲਾ ਦਾ ਜਿਹੜਾ ਮਾਮਲਾ ਹੈ ਕਿ ਇਹਦੇ ਗੋਲੀ ਲੱਗੀ, ਇਹ ਇਲਾਜ ਦੌਰਾਨ ਗ੍ਰਿਫਤਾਰ ਹੋਇਆ, ਇਸੇ ਕਰਕੇ ਹੀ ਇੱਥੇ ਵੀ ਦੋ ਥਿਊਰੀਆਂ ਨੇ ਕਿ ਇੱਕ ਕਿ ਕੀ ਅਰਸ਼ ਡਾਲਾ ਜੋ ਗੋਲੀ ਦਾ ਸ਼ਿਕਾਰ ਹੋਇਆ, ਗੋਲੀ ਇਹਨਾਂ ਕੋਲੋਂ ਆਪ ਹੀ ਚੱਲੀ ਹੈ, ਜਾਂ ਸੈਕਿੰਡ ਕਿ ਉੱਥੇ ਵੀ ਤੁਹਾਨੂੰ ਪਤਾ ਹੈ ਕਿਸ ਤਰ੍ਹਾਂ ਦੇ ਦੋਸ਼ ਲੱਗ ਰਹੇ ਆ। ਸੁੱਖਾ ਦੁੰਨੇਕੇ ਵਾਲਾ, ਚਾਲੀ ਕੁ ਸਾਲ ਉਮਰ ਸੀ ਉਹਦੀ, ਉਹ ਕਾਫੀ ਪਹਿਲਾਂ ਚਲਾ ਗਿਆ ਸੀ, ਉਹਨੂੰ ਉੱਥੇ ਮਾਰ ਦਿੱਤਾ ਗਿਆ ਸੀਗਾ। ਕਿਸ ਬੰਨਿਓ ਮਾਰਿਆ ਗਿਆ ਸੀਗਾ? ਲਾਰੈਂਸ ਗੈਂਗ ਬੰਨਿਓ। ਤਾਂ ਦੂਸਰੀ ਥਿਊਰੀ ਇਹ ਦਿੱਤੀ ਜਾ ਰਹੀ ਹੈ ਕਿ ਕੀ ਇਹ ਸ਼ੂਟ ਆਊਟ ਸੀ। ਇਹਦੇ ਹਾਲੇ ਤੱਕ ਕਨਫਰਮੇਸ਼ਨ ਨਹੀਂ ਹੈ, ਇਹਦੀ ਪੁਸ਼ਟੀ ਹੋਣੀ ਬਾਕੀ ਹੈ। ਪਰ ਹੁਣ ਇੰਡੀਅਨ ਏਜੰਸੀਆਂ ਪੱਬਾਂ ਭਾਰ ਨੇ ਕਿ ਕਿਸੇ ਤਰੀਕੇ ਦੇ ਨਾਲ, ਕਿਸੇ ਜ਼ਰੀਏ ਅਰਸ਼ ਡਾਲਾ ਨੂੰ ਇੰਡੀਆ ਦੇ ਵਿੱਚ ਐਕਸਟਰਾਡਾਈਟ ਕਰਵਾ ਲਿਆ ਜਾਵੇ। ਜੇਕਰ ਆਪਾਂ ਇਤਿਹਾਸ ਦੇਖੀਏ, ਤੱਥ ਦੇਖੀਏ, ਤਾਂ ਕੈਨੇਡਾ ਦੇ ਵਿੱਚੋਂ ਜੋ ਇੱਕ ਵੱਡੀ ਹਵਾਲਗੀ ਹੋਈ ਸੀ, ਉਹ ਜੱਸੀ ਕਤਲਕਾਂਡ ਦੀ ਹੋਈ ਸੀ, ਜਿਹਦੇ 'ਚ ਮਾਮਾ ਜੱਸੀ ਦਾ ਤੇ ਮਾਂ, ਇਹਨਾਂ ਨੂੰ ਲਿਆਂਦਾ ਗਿਆ ਸੀਗਾ, ਪਰ ਬਹੁਤ ਲੰਮਾ ਸਮਾਂ ਇਸ ਪ੍ਰੋਸੈਸ ਤੋਂ ਗੁਜ਼ਰ ਗਿਆ ਸੀਗਾ ਸਭ। ਤਾਂ ਦੇਖਦੇ ਹਾਂ ਕੀ ਬਣਦਾ। ਪਰ ਅਰਸ਼ ਡਾਲਾ ਇੱਕ ਸਧਾਰਨ ਸਟੂਡੈਂਟ ਉੱਥੋਂ ਉੱਠ ਕੇ ਅੱਤਵਾਦੀਆਂ ਦੀ ਸੂਚੀ ਤੱਕ ਪਹੁੰਚ ਗਿਆ ਤੇ ਅੱਜ ਮਾਮਲਾ ਇੱਥੋਂ ਤੱਕ ਹੈ ਕਿ ਅਰਸ਼ ਡਾਲਾ ਨੂੰ ਇੱਧਰ ਇੰਡੀਆ ਲਿਆਉਣ ਵਾਸਤੇ, ਉਹਦੀ ਸਪੁਰਦਗੀ ਵਾਸਤੇ ਏਜੰਸੀਆਂ ਪੱਬਾਂ ਭਾਰ ਹੋ ਗਈਆਂ ਤੇ ਐਨ ਆਈ ਏ ਤੱਕ ਸਭ ਦਾ ਜ਼ੋਰ ਲੱਗਾ ਹੈ ਕਿ ਤਗੜੇ ਤੋਂ ਤਗੜੇ, ਕਰੜੇ ਤੋਂ ਕਰੜੇ ਸਬੂਤ ਜਿਹੜੇ ਆ ਕੈਨੇਡਾ ਦੇ ਸਾਹਮਣੇ ਰੱਖ ਕੇ ਉਹਨਾਂ ਨੂੰ ਬੈਕਫੁੱਟ ਤੇ ਲਿਆਂਦਾ ਜਾਵੇ ਕਿ ਤੁਸੀਂ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਗਲਤ ਵੀਜ਼ਾ ਨੀਤੀਆਂ ਦੇ ਤਹਿਤ ਜਾਂ ਗਲਤ ਸਿਆਸੀ ਵਿਜ਼ਨ ਦੇ ਤਹਿਤ ਤੁਸੀਂ ਇੱਥੇ ਰੱਖਿਆ ਹੈ ਤੇ ਖਮਿਆਜ਼ਾ ਤੁਸੀਂ ਵੀ ਭੁਗਤ ਰਹੇ ਹੋ, ਅਸੀਂ ਵੀ ਭੁਗਤ ਰਹੇ ਹਾਂ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।